ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਹਿੰਦੁਸਤਾਨ ਗੌਰਮਿੰਟ ਵੱਲੋਂ ਸਿੱਖਾਂ ਉੱਪਰ ਜ਼ਬਰ ਤੇ ਜ਼ੁਲਮ ਕੀਤਾ ਜਾ ਰਿਹਾ, ਜੋ ਇਸੇ ਹੀ ਕੜੀ ਦੇ ਤਹਿਤ ਹਿੰਦੁਸਤਾਨ ਵੱਲੋਂ ਪੰਜਾਬ ਯੂਨੀਵਰਸਿਟੀ ਦੇ ਸੈਨੇਟ ਨੂੰ ਭੰਗ ਕਰਕੇ ਆਪਣੇ ਅਧੀਨ ਕੀਤਾ ਜਾ ਰਿਹਾ। ਹਿੰਦੁਸਤਾਨ ਦੀ ਕੋਝੀ ਸਾਜ਼ਿਸ਼ ਦੇ ਨਾਲ, RSS ਦੀ ਮਦਦ ਦੇ ਨਾਲ ਪੰਜਾਬ ਦੇ ਵਿੱਚ ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਦੇ ਰਾਹੀਂ ਹਿੰਦੂ ਰਾਸ਼ਟਰ ਲਿਆ ਕੇ ਇੱਥੇ ਬਣਾਉਣਾ ਚਾਹੁੰਦੇ ਆ, ਹਿੰਦੂ ਰਾਸ਼ਟਰ ਸਥਾਪਿਤ ਕਰਨਾ ਚਾਹੁੰਦੇ ਆ, ਜੋ ਪੰਜਾਬ ਇਹ ਕਦਾਚਿਤ ਵੀ ਅਣਖੀ ਪੰਜਾਬ ਬਰਦਾਸ਼ਤ ਨਹੀਂ ਕਰੇਗਾ। ਪੰਜਾਬ ਇੱਕ ਵੱਖਰਾ ਦੇਸ਼ ਆ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਆਪਣਾ ਖੂਨ ਡੋਲ੍ਹ ਕੇ, ਸ਼ਹੀਦਾਂ ਨੇ ਖੂਨ ਡੋਲ੍ਹ ਕੇ ਧਰਤੀ ਸਿਰਜੀ ਆ। ਜੋ ਉਹ ਨੌਜਵਾਨਾਂ ਨੇ ਉੱਥੇ ਮੋਰਚਾ ਲਾਇਆ, ਅਸੀਂ ਉਹਨਾਂ ਨੌਜਵਾਨਾਂ ਦੇ ਨਾਲ ਆ, ਸਮਰਥਨ ਕਰਦੇ ਆ ਉਹਨਾਂ ਦਾ। ਉਹਨਾਂ ਨੂੰ ਕਿਸੇ ਵੀ ਪ੍ਰਕਾਰ ਦੀ ਸਰਕਾਰ ਵੱਲੋਂ ਤੰਗੀ ਦਿੱਤੀ ਗਈ, ਅਸੀਂ ਮੂੰਹ ਤੋੜਵਾਂ ਜਵਾਬ ਦੇਵਾਂਗੇ। ਇਹ ਕਦਾਚਿਤ ਵੀ ਬਰਦਾਸ਼ਤ ਨਹੀਂ ਹੋਊਗਾ। ਤੇ ਜਿਹੜੇ ਭੁੱਲੜ ਲੋਕ ਅਜੇ ਵੀ ਕਹਿੰਦੇ ਨੇ ਕਿ ਅਸੀਂ ਆਜ਼ਾਦ ਆ, ਤਾਂ ਉਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਇਹ ਆਜ਼ਾਦੀ ਕਿ ਗੁਲਾਮੀ ਆ। ਉਹ ਜਿਹੜੇ ਦੇਸ਼ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸਰੂਪ ਨਹੀਂ ਲੱਭਦੇ, ਉਹਨਾਂ ਦੇ ਦੋਸ਼ੀ ਨਹੀਂ ਲੱਭਦੇ, ਉਹਨੂੰ ਤੁਸੀਂ ਆਜ਼ਾਦ ਆਖੋਗੇ? ਜਿੱਥੇ ਧੀਆਂ ਭੈਣਾਂ ਦੀ ਇੱਜ਼ਤ ਲੁੱਟੀ ਜਾ ਰਹੀ ਆ, ਸਿੰਘਾਂ ਦੀਆਂ ਦਸਤਾਰਾਂ ਲੱਥਣ ਡੀਆਂ, ਤੇ ਆਪਾਂ ਉਹਨੂੰ ਆਜ਼ਾਦ ਆਖਾਂਗੇ? ਇਹ ਨਹੀਂ। ਜੋ ਆਪਾਂ ਇਹਨਾਂ ਮਸਲਿਆਂ ਦੇ ਹੱਲ ਇੱਕੋ ਇੱਕ ਤਰੀਕੇ ਦੇ ਨਾਲ ਕਰਨੇ ਆ ਕਿ ਜੇ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਮਹਾਂਪੁਰਖਾਂ ਦੀ ਸੋਚ ਦੇ ਉੱਪਰ ਪਹਿਰਾ ਦੇਣਾ ਆ। ਜੀਂਦੇ ਰਹਿਣ ਦਾ ਸਬੂਤ ਤੇ ਹੋ ਸਕਦਾ ਧਰਨੇ ਮੁਜ਼ਾਹਰੇ ਕਰਨੇ, ਪਰ ਪੱਕੇ ਤੌਰ ਤੇ ਇਹਨਾਂ ਮਸਲਿਆਂ ਦਾ ਹੱਲ ਨਹੀਂ ਹੈ ਖਾਲਸਾ ਜੀ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਪ੍ਰਸ਼ਾਸਨ ਵੱਲੋਂ, ਗੌਰਮਿੰਟ ਵੱਲੋਂ। ਉਹਨਾਂ ਨੌਜਵਾਨਾਂ ਨੂੰ ਜੇਕਰ ਕੋਈ ਕੀਤਾ ਗਿਆ ਜਾਂ ਉਹਨਾਂ ਨੂੰ ਤਸ਼ੱਦਦ ਕੀਤਾ ਗਿਆ, ਗ੍ਰਿਫਤਾਰ ਕੀਤਾ ਗਿਆ, ਅਸੀਂ ਪੰਜਾਬ ਦੇ ਸਿੰਘ ਨੌਜਵਾਨ ਮੂੰਹ ਤੋੜਵਾਂ ਜਵਾਬ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ